ਉਹ ਵੜ ਗਿਆ ਉਹਨਾਂ ਦੇ ਖੇਤਾਂ 'ਚ। ਬਹੁਤ ਭਿਆਨਕ ਭੁਚਾਲ ਆ ਜੀ, ਖਤਰਨਾਕ। ਕਣਕ ਤਬਾਹ ਕਰੀ ਜਾਂਦਾ ਜਮਾਂ। ਆਹ ਦੇਖੋ ਜੀ।
ਆਹ ਦੇਖੋ ਜੀ, ਅੱਜ ਪਿੰਡ ਮਹਿਮਾ ਸਰਜਾ, ਜ਼ਿਲ੍ਹਾ ਬਠਿੰਡਾ ਦੇ ਵਿੱਚ ਕਹੀ ਨਾਲ ਇਕੱਠੇ ਕਰੀ ਜਾਂਦੇ ਆ। ਟੈਂਕੀਆਂ ਵੀ ਤੋੜਤੀਆਂ। ਆਹ ਟੈਂਕੀ ਦਾ ਹਾਲ ਦੇਖ ਲਓ, ਟੈਂਕੀ 'ਚੋਂ ਪਾਣੀ ਥੱਲੇ ਸਾਰੀ ਟੈਂਕੀਆਂ ਤੋੜਤੀਆਂ। ਆਹ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਮੋਰੇ ਕੱਢਤੇ ਸਾਹਮਣੇ, ਸਾਰਿਆਂ ਦਾ ਬੁਰਾ ਹਾਲ ਕਰਤਾ ਮਸ਼ੀਨਾਂ ਦਾ ਵੀ। ਆਹ ਦੇਖੋ ਬਰਫ਼ ਹੀ ਬਰਫ਼। ਆਹ ਮੇਨ ਜਿਹੜੀ ਪਾਈਪ ਹੈ, ਸਾਰਿਆਂ ਦਾ ਸੱਤਿਆਨਾਸ਼ ਕਰਤਾ ਹੈ।
ਲਗਾਈ ਨਹੀਂ ਇਹ ਦੁਕਾਨ ਦਾ ਰਾਹ ਹੀ ਬੰਦ ਆ, ਦਰਖਤ ਤਾਂ ਟੁੱਟੇ ਪਏ ਸਾਰੇ।